ਬਾਦਲ ਗਰੁੱਪ ਨੂੰ ਛੱਡ ਕੇ ਬਾਦਲ ਗਰੁੱਪ ਦੇ ਵਿੱਚ ਮੈਂ ਚਾਲੀ ਸਾਲ ਸੇਵਾ ਕੀਤੀ ਹੈ।
ਟਕਸਾਲੀ ਹੋ ਗਏ ਜੀ ਫਿਰ ਤੁਸੀਂ ਤਾਂ।
ਹਾਂ ਹਾਂ, ਚਾਲੀ ਸਾਲ ਉਸ ਅਕਾਲੀ ਦਲ ਦੇ ਵਿੱਚ ਕੰਮ ਕੀਤਾ ਤੇ ਉਸ ਅਕਾਲੀ ਦਲ ਦੇ ਗੁੱਸੇ ਦੇ ਮਾਰਿਆ ਜੋ ਗੁਰੂ ਗ੍ਰੰਥ ਸਾਹਿਬ ਦੀ ਬਰਾੜੀ ਕਾਂਡ ਦੇ ਵਿੱਚ ਕਾਂਡ ਹੋਇਆ, ਉਦੋਂ ਮਗਰੋਂ ਸਾਡਾ ਦਿਲ ਨਹੀਂ ਕੀਤਾ ਉਹਨਾਂ ਦੇ ਵਿੱਚ ਜਾਣ ਤੇ।
ਗ੍ਰੰਥ ਸਾਹਿਬ।
ਅਸੀਂ ਹੁਣ ਮਾਨ ਸਾਹਿਬ ਦੇ ਗਰੁੱਪ ਦੇ ਵਿੱਚ ਅਸੀਂ ਸ਼ਾਮਲ ਹੁੰਦੇ ਹਾਂ।
ਠੀਕ ਹੈ ਜੀ।
ਤੇ ਤੁਹਾਨੂੰ
ਬੋਲੇ ਸੋ ਨਿਹਾਲ।
ਤੇ ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਆਪਣੀ ਇਸ ਪਾਰਟੀ ਦੇ ਵਿੱਚ ਸ਼ਾਮਿਲ ਹੋ ਕੇ?
ਹਾਂ ਜੀ, ਬਹੁਤ ਵਧੀਆ ਇਹ ਪਾਰਟੀ ਹੈ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੀ ਪਾਰਟੀ ਹੈ। ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਨਹੀਂ, ਉਹਨਾਂ ਦਾ ਆਪਣਾ ਰਾਜ ਸੀ, ਉਹਨਾਂ ਦੇ ਰਾਜ ਦੇ ਵਿੱਚ ਗੁਰੂ ਗੋ- ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਹਨਾਂ ਨੇ ਉਹਨਾਂ ਨੂੰ ਕੋਈ ਸਜ਼ਾ ਨਹੀਂ ਦਿੱਤੀ।
ਫਿਰ ਤੁਸੀਂ ਦੋ ਹਜ਼ਾਰ ਪੰਦਰਾਂ ਚ ਬੇਅਦਬੀ ਹੋਈ ਸੀ, ਉਦੋਂ ਦੇ ਘਰ ਬੈਠੇ ਹੋ?
ਹਾਂਜੀ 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 ਹਾਂਜੀ, ਉਦੋਂ ਦੇ ਹੀ ਘਰ 'ਚ ਬੈਠੇ ਹਾਂ।
ਠੀਕ ਹੈ ਜੀ। ਪ੍ਰੋਫੈਸਰ ਸਾਹਿਬ ਨਾਲ ਗੱਲ ਕਰਾਂਗੇ ਜੀ। ਪ੍ਰੋਫੈਸਰ ਸਾਹਿਬ ਨੇ ਇਹਨਾਂ ਦਾ ਪਾਰਟੀ ਦੇ ਵਿੱਚ ਆਉਣ ਤੇ ਸਵਾਗਤ ਕੀਤਾ ਹੈ। ਪ੍ਰੋਫੈਸਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਬਜ਼ੁਰਗ ਬੜੇ ਸੂਝਵਾਨ ਤੁਹਾਨੂੰ ਮਿਲੇ ਨੇ, ਬੜੇ ਵਧੀਆ ਦਿਮਾਗ ਦੇ ਮਾਲਕ ਨੇ। ਕਿਵੇਂ ਕਿ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ, ਇਹਨਾਂ ਦਾ ਸਵਾਗਤ ਕੀਤਾ?
ਮੇਰੀ ਅੱਜ ਸਰਦਾਰ ਨਿਸ਼ਾਨ ਸਿੰਘ ਜੀ ਨਾਲ ਦੂਜੀ ਮੁਲਾਕਾਤ ਹੈ ਤੇ ਵੱਡੀ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਜੁਆਇਨ ਕੀਤਾ ਹੈ। ਮੈਂ ਇੱਥੇ ਇੱਕ ਗੱਲ ਜ਼ਰੂਰ ਬੇਨਤੀ ਰੂਪ 'ਚ ਆਪ ਜੀ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਜਿਹੜਾ ਬੰਦਾ ਜਿੱਥੇ ਜੁੜ ਜਾਂਦਾ ਹੈ ਨਾ, ਉੱਥੋਂ ਉਹਨੂੰ ਨਿਕਲਣਾ ਕਈ ਵਾਰ ਬਹੁਤ ਮੁਸ਼ਕਲ ਹੁੰਦਾ ਹੈ। ਉਹੋ ਜਿਹਾ ਹੀ ਕਲਚਰ ਬਣ ਜਾਂਦਾ ਹੈ, ਭਾਈਚਾਰਾ ਬਣ ਜਾਂਦਾ ਹੈ। ਸੋ ਇਹ ਜਿਹੜਾ ਮੈਂ ਹੋਰਾਂ ਨੂੰ ਵੀ ਬੇਨਤੀ ਕਰਦਾ, ਜਦੋਂ ਤੁਸੀਂ ਦੁਬਾਰਾ ਹੈ ਤਾਂ ਭਰਾ ਹੀ ਆ, ਜੇ ਦੁਬਾਰਾ ਤੁਸੀਂ ਕਿਸੇ ਵਕਤ ਕਿਸੇ ਸਿਧਾਂਤ ਨੂੰ ਮੁੱਖ ਰੱਖ ਕੇ ਆਪਣੇ ਗੁਰੂ ਨਾਲ ਗੱਲ ਕਰਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਜੁਆਇਨ ਕਰਦੇ ਹੋ ਤਾਂ ਸਾਡੇ ਪਿਛਲੇ ਸਾਰੇ ਸ਼ਿਕਵੇ ਜਿਹੜੇ ਨੇ ਉਹ ਖਤਮ ਹੋ ਜਾਂਦੇ ਨੇ। ਮੈਂ ਸਰਦਾਰ ਨਿਸ਼ਾਨ ਸਿੰਘ ਜੀ ਨੂੰ ਨਹੀਂ ਕਹਿ ਰਿਹਾ, ਮੈਂ ਇਹਨਾਂ ਰਾਹੀਂ ਸਾਰੇ ਜਿਹੜੇ ਸਿੱਖ ਕਿਸੇ ਵੀ ਧਿਰ 'ਚ ਟਾਈਮ ਲਾ ਰਹੇ ਨੇ ਜਾਂ ਲਾਇਆ ਉਹਨਾਂ ਨੇ ਜਾਂ ਘਰੇ ਬੈਠੇ ਨੇ, ਉਹਨਾਂ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਜੇ ਅੱਜ ਸਾਡਾ ਵੱਡਾ ਭਰਾ ਸਰਦਾਰ ਨਿਸ਼ਾਨ ਸਿੰਘ ਜੀ ਸਾਡੇ ਨਾਲ ਆਏ ਨੇ ਤਾਂ ਤੁਸੀਂ ਵੀ ਕੋਸ਼ਿਸ਼ ਕਰੋ, ਕਿਉਂਕਿ ਸਾਡਾ ਕੋਈ ਕਿਸੇ ਨਾਲ ਵੀ ਨਿੱਜੀ ਤੌਰ ਤੇ ਦੁਸ਼ਮਣੀ ਜਾਂ ਸ਼ਿਕਵਾ ਨਹੀਂ ਹੈ। ਸਾਡਾ ਤਾਂ ਸਿਧਾਂਤਕ ਵਖਰੇਵਾਂ ਹੈ ਵੀ ਸਾਨੂੰ ਲੱਗਦਾ ਸੀ ਕਿ ਆਹ ਠੀਕ ਹੈ, ਇਹਨਾਂ ਨੂੰ ਐ ਸੀ ਅਸੀਂ ਪਹਿਲਾਂ ਤੋਂ ਹੀ ਯਾਰ ਉੱਧਰ ਚੱਲ ਰਹੇ ਹਾਂ। ਉਹ ਨਿਸ਼ਾਨ ਸਿੰਘ ਵਰਗੇ ਜਿੰਨੇ ਵੀ ਸਾਡੇ ਭਰਾ ਖਾਸ ਕਰਕੇ ਬਾਦਲ ਦਲ 'ਚ ਬੈਠੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਸਿੱਖਾਂ ਲਈ ਪਾਰਟੀਆਂ ਤੋਂ ਬਹੁਤ ਉੱਪਰ ਹੈ ਗੁਰੂ ਗ੍ਰੰਥ ਸਾਹਿਬ।
ਤੇ ਉਹਦੇ ਸਿਧਾਂਤ ਤੇ ਜਿਹੜਾ ਚੱਲ ਰਿਹਾ ਉਹਦੇ ਲਈ ਆਪਾਂ ਨੇ ਅਰਦਾਸ ਵੀ ਕਰਨੀ ਹੈ ਤੇ ਉਹਦਾ ਸਾਥ ਵੀ ਦੇਣਾ। ਉਹ ਸਾਥ ਮੈਨੂੰ ਅੱਜ ਮਿਲਿਆ ਤੇ ਮੇਰੇ ਜਿਹੜੇ ਪਾਰਟੀ ਨਾਲ ਪਹਿਲਾਂ ਹੀ ਚੱਲਦੇ ਨੇ, ਸਰਦਾਰ ਵਧਾਵਾ ਸਿੰਘ ਹੋਣੀ ਹੋ ਗਏ, ਗੁਰਾਇਆ ਸਾਹਿਬ ਹੋ ਗਏ ਇਸ ਇਲਾਕੇ ਦੇ, ਆ ਨਿਰਮਲ ਸਿੰਘ ਜੀ ਨੇ ਮੇਰੇ ਪ੍ਰਧਾਨ, ਸਰਦਾਰ ਸਹਿਜਪੁਰਾ ਸਾਹਿਬ ਨੇ, ਗੋਗੀ ਜੀ ਨੇ, ਸਾਰੇ ਮਤਲਬ ਕਿ ਇਸ ਇਲਾਕੇ ਦੇ ਜਿਹੜੇ ਸਾਡੇ ਮੋਹਤਬਰ ਨੇ, ਉਹ ਉਹਨਾਂ ਦੀ ਮਿਹਨਤ ਹੈ ਇਹ। ਉਹਨਾਂ ਦਾ ਪਹਿਲਾਂ ਤੋਂ ਹੀ ਭਾਈਚਾਰਾ ਸੀਗਾ, ਇਹ ਮੈਨੂੰ ਪਤਾ ਸੀ, ਤੇ ਉਹਨਾਂ ਨੇ ਆਪਣੇ ਭਰਾ ਨੂੰ, ਆਪਣੇ ਬਜ਼ੁਰਗ ਨੂੰ ਮਤਲਬ ਕਿ ਬੇਨਤੀ ਕਰਕੇ ਜਿਹੜਾ ਇਕੱਠੇ ਕੀਤਾ। ਮੈਂ ਸਾਰਿਆਂ ਦਾ ਤੇ ਖਾਸ ਕਰ ਸਰਦਾਰ ਨਿਸ਼ਾਨ ਸਿੰਘ ਜੀ ਦਾ ਜੀ ਆਇਆਂ ਵੀ ਆਖਦਾ ਤੇ ਧੰਨਵਾਦ ਵੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਵੱਡੇ ਭਰਾ ਤਾਂ ਮੋਹਰ ਸਿੰਘ ਜੀ ਤੇ ਪਹਿਲੇ ਸਾਡੇ ਨਾਲ ਸਨ।